ਲੈ ਵੀ ਦੋਸਤੋ, ਇਹ ਬਾਈ ਕੋਈ ਗੱਲ ਪਿੰਨ ਦੇਖੀ, ਪਿੰਨ ਤੇ ਕਾਪੀ ਲਈ ਖੜਾ ਹੈ। ਕੀ ਕਹਿਣਾ ਚਾਹੁੰਦੇ ਬਾਈ?
ਬਾਈ ਤਿੰਨ ਅਲੱਗ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਿੱਥੇ ਮਰਜ਼ੀ ਹੈ।
ਹਾਂ।
ਤਿੰਨ ਅਲੱਗ-ਅਲੱਗ ਦੇਸ਼ਾਂ ਚੋਂ ਨੰਬਰ ਬੋਲਦਾ ਮੈਂ, ਜੋੜ ਪਹਿਲਾਂ ਲਾ ਦੂੰਗਾ। ਦੋ ਰਕਮਾਂ ਮੇਰੀਆਂ, ਤਿੰਨ ਰਕਮਾਂ ਉਹਨਾਂ ਬਾਹਰਲੇ ਬੰਦਿਆਂ ਦੀਆਂ ਜੀ।
ਅੱਛਾ।
ਜੋੜ ਪਹਿਲਾਂ ਲਾ ਦੂੰ।
ਅੱਛਾ।
ਹਾਂ।
ਵੀ ਗੱਡੀ ਦੇ ਤਿੰਨ ਨੰਬਰ ਆਖਰੀ ਚਾਹੇ ਅਮਰੀਕਾ 'ਚ ਹੈ।
ਹਾਂ।
ਨੰਬਰ ਠੀਕ ਹੈ।
ਇੱਕ ਦਿੱਲੀ 'ਚ ਹੈ। ਤਿੰਨੇ ਬੰਦੇ ਅੱਡੋ ਅੱਡ ਖੜਾ ਦਿਓ, ਇੱਕ ਜੇ ਆਸਟ੍ਰੇਲੀਆ 'ਚ ਖੜਾ ਦਿਓ।
ਦੋ ਦੋ ਤੇਰੇ।
ਹਾਂ, ਦੋ ਮੇਰੇ।
ਤੈਨੂੰ ਪਹਿਲਾਂ ਦੇਣੇ ਪੈਣਗੇ ਹੋਰ ਨੰਬਰ।
ਪਹਿਲਾਂ ਇੱਕ ਨੰਬਰ ਦੇ ਦਿਓ।
ਦੋ ਰੱਖ ਲਓ ਗੁਪਤ।
ਹਾਂ।
ਜੋੜ ਲਾ ਦੋਗੇ ਵੀ ਇੰਨਾ ਬਣੂ?
ਜੋੜ ਲਾ ਦਾਂ। ਹਾਂ।
ਕੋਈ ਮਰਜ਼ੀ ਨੰਬਰ ਹੋਵੇ।
ਕੋਈ ਮਰਜ਼ੀ, ਚਾਹੇ ਜਿੱਥੇ ਦਾ ਮਰਜ਼ੀ ਹੋਵੇ।
ਅੱਛਾ। ਮਾੜਾ ਜਿਹਾ ਲਿਖਿਓ, ਜਿਵੇਂ ਹੁਣ ਆਹ ਮੰਨ ਲਓ ਉਹ ਲਿਖੋ, ਉਹ ਨੰਬਰ ਲਿਖੋ ਮੋਟਰਸਾਈਕਲ ਦਾ।
ਹਾਂ ਬਿਹਾਰ। ਮਗਰਲਾ ਲਿਖਿਆ ਹੋ ਜੀ।
ਮਗਰਲਾ ਲਿਖੇ ਦਾ ਨੌ ਸੌ ਬਿਆਸੀ।
ਨੌ ਸੌ
ਲੈ ਵੀ ਦੇਖ ਲਓ ਹੁਣ, ਪੂਰੀ ਚੰਗੀ ਤਰ੍ਹਾਂ ਸਮਝ ਲਓ ਗੱਲ ਜਿਹਦੇ ਨਹੀਂ ਦਿਮਾਗ ਚ ਆਉਂਦੀ। ਹੁਣ ਆਹ ਨੌ ਸੌ ਬਿਆਸੀ ਹੈ।
ਨੌ। ਜਿਹੜੀਆਂ ਹੋਰ ਗੱਡੀਆਂ ਲੰਘਣਗੀਆਂ, ਉਹਦਾ ਜੋੜ ਮੈਂ ਆਹ ਲਾਤਾ।
ਹਾਂ। ਲਿਖ ਲਓ, ਇੱਕ ਸੌ ਗਿਆਰਾਂ ਲਿਖ ਦਿਓ।
ਇੱਕ ਸੌ ਗਿਆਰਾਂ ਲਿਖ ਲਿਓ, ਲਿਖਤੇ ਜੀ।
ਬਸ ਦੋ ਦੇਤੇ ਤੈਨੂੰ।
ਦੋ ਦੇ ਤੇ।
ਹਾਂ।
ਤੇ ਇੱਕ ਮੈਂ ਪਾਤਾ ਉਹਦਾ।
ਹਾਂ।
ਪਾਤਾ ਜੀ।
ਹਾਂ।
ਇੱਕ ਹੁਣ ਹੋਰ ਬੋਲੋ।
ਚਾਰ ਸੌ ਚੁਤਾਲੀ।
ਚਾਰ ਸੌ ਚੁਤਾਲੀ ਲਿਖਤਾ ਜੀ।
ਹਾਂ।
ਇਹਦੇ ਆ ਮੇਰ ਮੈਂ ਪਾਤਾ ਜੀ ਥੱਲੇ।
ਹਾਂ।
ਜੋੜ ਇਹਦਾ ਆਹ ਆਊਗਾ ਜੀ, ਜਿਹੜਾ ਪਹਿਲਾਂ ਲਿਖਤਾ ਜੀ ਆਪਾਂ।
ਅੱਛਾ, ਪਹਿਲਾਂ ਹੀ ਲਿਖਤਾ ਤੀ ਜੋੜ ਤੈਂ?
ਹਾਂ ਹਾਂ, ਪਹਿਲਾਂ ਲਿਖਤਾ ਜੀ।
ਜੋੜੀ ਭਲਾ ਕਿੰਨਾ ਬਣੂ?
ਲਓ ਜੀ।
ਲੈ ਲੈ ਵੀ ਦੇਖਦੇ ਆ, ਬਾਈ ਕਹਿੰਦਾ ਜੋੜ ਮੈਂ ਪਹਿਲਾਂ ਹੀ ਲਾ ਦੂੰਗਾ ਵੀ ਆਊ, ਕੁਛ ਮਰਜ਼ੀ ਬੋਲ ਦੋ।
ਹਾਂ, ਕੁਛ ਮਰਜ਼ੀ ਬੋਲੀ ਜਾਓ ਜੀ।
ਅੱਛਾ।
ਨੌ ਸੌ
ਲੈ ਬਾਈ,
ਬਿਆਸੀ।
ਕਹਿੰਦਾ ਬਾਈ ਕਹਿੰਦਾ ਮੈਂ ਜੋੜ ਪਹਿਲਾਂ ਲਿਖ ਕੇ ਧਰ ਦੂੰ। ਹੁਣ ਦੁਬਾਰੇ ਬਣਾਉਨੇ ਆਪਾਂ, ਇੱਕ ਵਾਰੀ ਤਾਂ ਚੈੱਕ ਕਰ ਲਓ, ਦੁਬਾਰੇ ਸਮਝ ਚ ਆਈ ਆ ਗੱਲ। ਹੁਣ ਹੋਰ ਵੀ ਜਾਣਦੇ ਹੁਣ ਇਹ ਕਿ ਤੈਨੂੰ ਇਹ ਆਉਂਦਾ?
ਜਾਣਦੇ ਹੋਣਗੇ ਲੋਕ ਬਹੁਤ। ਆਹ ਦੇਖੋ ਜੀ, ਨੌ ਸੌ ਉਨੱਤੀ ਸੌ ਅੱਸੀ।
ਉਨੱਤੀ ਸੌ ਅੱਸੀ, ਉਧਰ ਕਿੰਨਾ ਹੈ? ਲੈ ਦੁਬਾਰੇ ਲਿਖ ਫਿਰ ਇੱਕ ਵਾਰੀ, ਪਹਿਲਾਂ ਜੋੜ ਲਿਖ।
ਉਨੱਤੀ ਸੌ ਅੱਸੀ। ਜੋੜ ਤਾਂ ਮੈਂ ਕਿਹਾ ਉਹ ਤੇ ਨੱਖਰ ਤਾਂ ਦੱਸ ਪਹਿਲਾਂ।
ਇੱਕ ਸੌ ਤੇਈ।
ਇੱਕ ਸੌ ਤੇਈ।
ਇੱਕ ਸੌ ਤੇਈ ਲਿਖ ਲਿਆ, ਦੇਖ ਸਕਦੇ ਹੋ ਬਈ।
ਇਹ ਮੈਂ ਹੁਣ ਉੱਤਰ ਲਿਖਤਾ ਪਹਿਲਾਂ ਵਾਲਿਆਂ ਦਾ।
ਪਹਿਲਾਂ ਦਾ ਆਹ ਲਿਖਤਾ ਜੀ, ਜਿਹੜਾ ਉੱਤਰ ਆਊਗਾ, ਕਹਿੰਦਾ ਕੁਛ ਮਰਜ਼ੀ ਬੋਲਾਂ ਮੈਂ।
ਇੱਕੀ ਇੱਕੀ ਆਊਗਾ।
ਇੱਕੀ ਸੌ ਇੱਕੀ ਆਊ ਕਹਿੰਦਾ ਉੱਤਰ।
ਆਹ ਮੋੜਤਾ।
ਇਹ ਇਹ ਤਿੰਨ ਅੱਖਰਾਂ 'ਚ ਹੀ ਕੱਢਦੇ ਤੂੰ ਮੈਨੂੰ ਲੱਗਦਾ ਕੁਛ ਹੈ।
ਹਾਂ।
ਦੇਖ ਸਕਦਾ ਮੈਂ ਹੁਣ ਕੁਛ ਮਰਜ਼ੀ ਬੋਲਾਂ, ਉੱਤਰ ਇੱਕੀ ਸੌ ਇੱਕੀ ਆਊ।
ਕੁਛ ਮਰਜ਼ੀ ਬੋਲ। ਹਾਂ।
ਲੈ ਬਾਈ ਦੇਖ ਸਕਦੇ ਹੋ, ਕਿਸਾਨ ਕੋਲੇ ਗਏ ਸੀ ਹੋਰ ਕੰਮ, ਇਹ ਕੋਈ ਹੋਰੇ ਕੱਢ ਕੇ ਖੜ ਗਿਆ ਕੁਛ। ਲੈ ਲਿਖੋ ਹੁਣ।
ਬੋਲ।
ਅੱਠ ਸੌ ਅਠਾਸੀ।
ਅੱਠ ਸੌ ਅਠਾਸੀ ਲਿਖਤਾ ਜੀ।
ਤਿੰਨ ਅੱਠ।
ਲਿਖਤੇ।
ਹੁਣ ਲਿਖ ਤਿੰਨ।
ਨਾ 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 ਨਾ, ਇਹ ਮੇਰੀ ਰਕਮ ਪਊਗੀ ਜੀ ਇਹ ਸਿੱਧੀ।
ਹਾਂ ਹਾਂ।
ਤਿੰਨ ਏਕੇ ਪਾਤੇ ਜੀ।
ਅੱਛਾ।
ਹਾਂ।
ਹੁਣ ਲਿਖੋ ਜੀ ਸੱਤ ਅੱਠ ਨਾਇਆ।
ਸੱਤ ਅੱਠ ਨਾਇਆ।
ਨਾਇਆ। ਹਾਂ, ਮੈਂ ਦੂਜੀਆਂ ਲੁਕੋ ਲਈਆਂ, ਕਈ ਵਾਰੀ ਪਹਿਲੀ ਜੋੜ ਲੈ।
ਉਹ ਕੋਈ ਬਾਤ ਨਹੀਂ।
ਲਓ ਜੀ।
ਦੋ ਸੌ ਦਸ।
ਹਾਂ,
ਕਿੰਨਾ ਬਣ ਗਿਆ ਹੁਣ?
ਜੋੜ ਮਾਰ ਦਿੰਦੇ ਜੀ ਆਪਾਂ।
ਲੈ ਹੁਣ ਜੋੜੋਗੇ, ਲੈ ਵੀ ਦੇਖਦੇ ਹਾਂ।
ਇੱਕ ਇੱਕੀ ਬਣੂਗਾ ਜੀ।
ਲੈ ਕਹਿੰਦਾ ਇੱਕੀ ਇੱਕੀ ਬਣੂ। ਇੱਕ ਵਾਰੀ ਚੈੱਕ ਹੋਰ ਕਰਾਂਗੇ।
ਇੱਕ ਸੌ ਤੇਈ ਲਿਖਿਆ ਦੀ ਜੀ ਤੁਸੀਂ ਨੇ।
ਹਾਂ।
ਠੀਕ ਹੈ। ਅੱਠ ਸੌ ਅਠਾਸੀ,
ਹਾਂ।
ਇੱਕ ਸੌ ਗਿਆਰਾਂ,
ਹਾਂ,
ਸੱਤ ਸੌ ਉਣਾਨਵੇਂ,
ਠੀਕ ਹੈ।
ਦੋ ਸੌ ਦਸ।
ਇੱਕੀ ਸੌ ਇੱਕੀ ਬਣਦਾ ਇਹ?
ਆ ਲਓ ਜੀ।
ਅੱਛਾ, ਇੱਕੀ ਸੌ ਇੱਕੀ ਬਣਦਾ ਭਾਈ, ਤੁਸੀਂ ਵੀ ਜੋੜ ਲਓ। ਲੈ ਇੱਕ ਵਾਰੀ ਹੋਰ ਕਰ।
ਕਾਰਾਗੀਰੀ ਹੈ ਜੀ ਇਹ,
ਕਾਰਾਗਿਰੀ ਹੈ ਕਿ ਚਲਾਕੀ ਹੈ?
ਚਲਾਕੀ ਕੋਈ ਨਹੀਂ ਜੀ ਇਹ 'ਚ। ਇਹ ਬੋਲੋ ਜੀ, ਉਹ ਬੋਲੋ।
ਠੀਕ ਹੈ, ਲੈ ਲਿਖ ਛੇ ਸੌ ਚੁਰੰਜਾ।
ਛੇ ਸੌ ਚੁਰੰਜਾ
ਹਾਂ, ਦੇ ਉੱਤਰ ਇਹਦਾ।
ਦੇ ਤਾਂ ਉੱਤਰ ਇੱਧਰ ਆਪਾਂ ਲਿਖ ਲਿਆ ਜੀ ਛੇ ਸੌ ਚੁਰੰਜਾ।
ਹਾਂ,
ਇਹਦਾ ਉੱਤਰ ਆਊਗਾ
ਛੱਬੀ ਸੌ ਬਵੰਜਾ।
ਛੱਬੀ ਸੌ ਬਵੰਜਾ ਜੀ।
ਲੈ ਭਾਈ, ਮੈਂ ਛੇ ਸੌ ਚੁਰੰਜਾ ਕੱਲਾ ਲਿਖਿਆ ਹੈ, ਹਜੇ ਉੱਤਰ ਪਹਿਲੀ ਲਿਖਤਾ ਕਿੰਨਾ?
ਛੱਬੀ
ਛੱਬੀ ਸੌ ਬਵੰਜਾ। ਲੈ ਦੇਖਾਂਗੇ। ਲੈ ਮੈਂ ਹੁਣ ਹੋਰ ਲਿਖਿਆ ਵਾਂ, ਕੁਛ ਮਰਜ਼ੀ ਲਿਖਿਆ ਦਾ ਮੈਂ।
ਲਿਖਿਆ, ਬੋਲ ਦਿਓ ਜੀ।
ਠੀਕ ਹੈ, ਮੈਂ ਲੁਕੋ ਲਿਆ ਪਹਿਲਾਂ ਵਾਲਾ।
ਹੂੰ, ਲਿਖੋ ਲਓ।
ਹੁਣ ਲਿਖੋ ਜੀ ਸੱਤ ਸੌ ਉਨਾਸੀ।
ਸੱਤ ਸੌ ਉਨਾਸੀ ਅੱਠ ਨਾ, ਇਹ ਨਹੀਂ, ਇਹ ਨਹੀਂ, ਇਹਨੂੰ ਇਹ ਇੱਥੇ ਇੱਥੇ ਤੱਕ ਰੱਖੋ।
ਹਾਂ, ਇਹਦਾ ਲੁਕਾਉਣੀ ਇਸੇ ਦਾ ਕਾਰਾਗਰੀ ਹੈ ਆ, ਇਸੇ ਚ ਹੈ ਬਈ ਕੁਛ।
ਹੂੰ, ਇਸ 'ਚ ਕਾਰਾ
ਆ ਦੇਖੋ, ਆ ਲੁਕਣ ਨਹੀਂ ਦੇ ਰਿਹਾ।
ਲੈ।
ਹਾਂ।
ਅੱਛਾ, ਹੁਣ ਹੋਰ ਬੋਲੋ ਜੀ।
ਹਾਂ, ਬੋਲਦਾ
ਹੂੰ,
ਆ, ਇਸੇ ਚ ਹੈ ਬਈ ਕੁਛ। ਆ ਦੇਖੋ, ਆ ਫੜ ਲਿਆ ਚੋਰ, ਫੜ ਲਿਆ।
ਇਸੇ 'ਚ ਹੀ ਹੈ। ਚਲੋ ਚਲੋ।
ਲਿਖ, ਆ ਦੇਖੋ, ਆ ਲਿਖ ਚਾਰ ਸੌ ਅਠਵੰਜਾ।
ਚਾਰ ਸੌ ਅਠਵੰਜਾ।
ਫਿਰ
ਲਓ ਜੀ, ਹੁਣ ਜੋੜ ਮਾਰੋ। ਤੁਸੀਂ ਤੁਸੀਂ ਬਣਾ ਦਿਓ, ਤੁਸੀਂ ਬਣਾ ਦਿਓ।
ਹੈ। ਅੱਛਾ,
ਹੂੰ, ਮੈਂ ਵੀ ਕਿਸੇ ਤੋਂ ਸਿੱਖੀ ਆ।
ਕਿੰਨਾ ਆ ਗਿਆ?
ਇਹ ਛੇ ਸੌ ਚੁਰੰਜਾ,
ਹਾਂ
ਸੱਤ ਸੌ ਉਣਾਨਵੇਂ,
ਹਾਂ
ਦੋ ਸੌ ਦਸ
ਹਾਂ
ਤੇ ਚਾਰ ਸੌ ਅਠਵੰਜਾ,
ਹਾਂ,
ਪੰਜ ਸੌ ਇਕਤਾਲੀ। ਆਹ ਲਿਖ ਲਿਖਿਆ
ਛੱਬੀ ਸੌ ਬਵੰਜਾ। ਇੱਧਰ ਕਿੰਨਾ ਲਿਖਿਆ ਸੀ ਆਪਾਂ ਨੇ?
ਛੱਬੀ ਸੌ ਬਵੰਜਾ ਜੀ।
ਹਾਂ, ਗੜਬੜ ਤਾਂ ਹੈਗੀ ਹੈ ਕੋਈ।
ਗੜਬੜ ਤਾਂ ਹੁੰਦੀ ਹੈ।